ਹੈਲੋ YouTube family, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਵਿੱਚ। ਸੋ everyone, ਅੱਜ ਬੋਬੀ ਕਰੇਗਾ ਜੀ ਮੇਰੇ, ਖਰਾਬ ਨਾ ਕਰਦੀ ਕਲਰ। ਬੋਬੀ ਮੇਰੇ ਕਰੇਗਾ ਜੀ makeup. ਸੋ ਪਲੀਜ਼, ਵੈਸੇ ਤਾਂ ਮੇਰਾ ਵਰਕ ਹੈ, ਮੈਂ ਮਜ਼ਾਕ ਨਹੀਂ ਕਰ ਰਹੀ ਆਪਣੇ ਵਰਕ the, but ਫਿਰ ਵੀ ਚੈਲੰਜ ਸੀ ਮੇਰਾ। ਪਰ ਵੈਸੇ ਬਹੁਤ ਸਾਰੇ ਕਹਿ ਰਹੇ ਸੀ ਤੁਸੀਂ ਬੋਬੀ ਦੇ ਕਰੋ, ਪਰ ਨਹੀਂ, ਮੈਂ ਆਪਣੇ ਭਰਾ ਦੇ ਨਹੀਂ ਕਰੂੰਗੀ, ਉਹ ਮੇਰੇ ਕਰੂਗਾ makeup. ਤੇ ਇਹਨੂੰ ਮੈਂ ਕੁਝ ਵੀ ਨਹੀਂ ਦੱਸਿਆ ਕਿਵੇਂ ਕਰਨਾ। ਜਿਹੜਾ ਮੇਰਾ ਪੁਰਾਣਾ ਸਮਾਨ ਹੈ ਸਿਰਫ ਉਹੀ ਦੇ ਰਹੀ ਹਾਂ, ਯਾਨੀ ਕਿ ਸਾਰਾ ਵੈਸੇ ਤਾਂ ਮੈਂ ਯੂਜ਼ ਕਰਦੀ ਹਾਂ ਸਮਾਨ, ਕੋਈ ਵੀ ਮੈਂ ਫਾਲਤੂ ਨਹੀਂ ਰੱਖਿਆ ਹੋਇਆ ਹੈਗਾ, ਪਰ ਫਿਰ ਵੀ ਆ ਥੋੜੇ ਜਿਹੇ ਨੂੰ ਪ੍ਰੋਡਕਟ ਮੈਂ ਦੇ ਦਿੰਨੀ ਆ। ਇੱਕ ਆ ਲੈ ਲਾ। ਤੇ ਇਹਨੂੰ ਮੈਂ ਕੁਛ ਨਹੀਂ ਇਹਨੂੰ ਮੈਂ ਦੱਸਿਆ ਹੈਗਾ। ਇੱਕ ਮਿੰਟ, ਮੈਂ ਨਵੇਂ ਬ੍ਰਸ਼। ਸੋ everyone, ਬੋਬੀ ਨੂੰ ਕੁਛ ਨਹੀਂ ਦੱਸਣਾ ਤੇ ਇਹਨੂੰ ਮੈਂ ਪੂਰੇ ਪ੍ਰੋਡਕਟ ਕੋਈ ਨਹੀਂ ਦਿੱਤੇਗੇ। ਤੇ ਬਾਕੀ ਜਿਹੜਾ ਮੇਰਾ ਸਮਾਨ, ਵੈਸੇ ਤਾਂ ਮੇਰਾ ਸਾਰਾ ਯੂਜ਼ਫੁਲ ਹੀ ਹੈ, ਕੋਈ ਮੈਂ ਫਾਲਤੂ ਸਮਾਨ ਨਹੀਂ ਰੱਖਿਆ ਹੈਗਾ ਗਾ। ਤੇ ਪਰ ਦੇਖ ਸਕਦੇ ਆ ਤੁਸੀਂ, ਕੱਲਾ ਕਰੈਕਸ਼ਨ ਆ ਕ੍ਰਾਇਲੋਨ ਦਾ, ਨਿਊ ਹੈ, ਬਟ ਇਹ ਮੈਨੂੰ ਦਿੱਤਾ ਹੈਗਾ। ਤੇ ਕੰਸੀਲਰ ਹੈ, makeup ਕਰੇਗਾ ਮੇਰੇ ਤੇ, ਬਲੈਂਡਰ ਹੈ, ਠੀਕ ਹੈ। ਸੋ ਬਲੈਂਡਰ ਵੀ ਤੈਨੂੰ ਦੂਜਾ ਦਿੰਨੀ ਆ, ਰੁਕ ਜਾ।
ਲਿਆ ਕਰੀਏ।
ਚੱਲ ਇਹੀ ਲੈ ਲਾ, ਕੋਈ ਨਹੀਂ, ਬਲੈਂਡਰ ਤਾਂ ਕੋਈ ਨਹੀਂ।
ਚਲੋ ਕਰੀਏ ਸਟਾਰਟ।
ਕਰੋ। ਇਹਦੇ ਨਾਲ ਥੋੜੀ ਕਰੀਦਾ ਹੁੰਦਾ, ਇਹ ਬ੍ਰਸ਼ ਥੋੜੀ ਲਾਈਦਾ ਹੁੰਦਾ।
ਪਹਿਲਾਂ ਪਹਿਲਾਂ ਮੂੰਹ ਤਾਂ ਸਾਫ਼ ਕਰੀਏ।
ਜਿਵੇਂ ਮਰਜ਼ੀ ਕਰਨ ਦੋ, ਮੈਨੂੰ ਦੱਸਣਾ ਕੋਈ ਨਹੀਂ। ਲਿਪਸਟਿਕ ਵੀ ਦਿੰਨੀ ਆ, ਤੂੰ ਕਰ ਕਰ। ਇਹ ਨਾ ਨਹੀਂ, ਆਹ ਬ੍ਰਸ਼ ਲੈ। ਆ ਜਿਹੜਾ ਹੁੰਦਾ ਨਾ ਕਰੀਮ ਬੇਸ ਹੁੰਦਾ, ਆਹ ਬ੍ਰਸ਼ ਲਾਈਦਾ ਹੁੰਦਾ, ਉਹ ਪਾਊਡਰ ਇਹਦੇ ਨਾਲ ਪਾਊਡਰ ਲਾਈਦਾ ਹੁੰਦਾ।
ਨੂੰ ਦੇ ਦੇ ਦੇ।
ਆਹ ਲੈ ਲਾ, ਇਹਦੇ ਨਾਲ ਲਾ, ਮੇਰੇ ਮੂੰਹ ਤੇ ਲਾ।
ਇਹਦੇ ਨਾਲ ਲਾਈਏ।
ਲਾ ਲੈ। ਇਹਨੂੰ ਮੈਂ ਦੱਸਿਆ ਕੁਛ ਨਹੀਂ, ਆਪੇ ਲਾਊਗਾ। ਮੰਮੀ ਥੋੜਾ ਦੂਰ ਹੋ ਕੇ ਬਣਾਓ ਕੈਮਰਾ, ਕੈਮਰਾ ਦੂਰ ਰੱਖਿਓ। ਤੈਨੂੰ ਮੈਂ ਲਿਪਸਟਿਕ ਵੀ ਦਿੰਨੀ ਆ, ਤੂੰ ਕਰ ਕਰ ਮੇਰੇ। ਮੈਨੂੰ ਤਾਂ ਪਾਊਡਰ ਲਾਉਣਾ
ਇੱਕ ਗੱਲ ਤਾਂ ਹੋ ਗਈ।
ਇੱਕ ਥਾਂ ਤੇ ਹੀ ਲੱਕ ਸਾਈ ਜਾਂਦਾ।
ਹੋ ਗਿਆ। ਆ ਸਾਰੇ ਫੇਸ ਤੇ ਲਾ, ਪਿੰਪਲ ਜਿਹੜੇ ਮੇਰੇ ਨਿੱਕੇ ਨਿੱਕੇ ਹੈਗੇ ਨਾ, ਹਾਈਡ ਕਰ। ਸੋ everyone, ਦੇਖ ਸਕਦੇ ਆ ਤੁਸੀਂ, ਮੈਂ ਬੋਬੀ ਨੂੰ ਕੁਝ ਨਹੀਂ ਦੱਸ ਰਹੀ ਹੈਗੀ। ਆ ਫਿਕਸਰ ਹੈ, ਚੱਲ ਆ ਲੈ ਲਾ, ਨਵਾਂ ਹੀ ਹੈ ਵੈਸੇ ਮੇਰਾ ਇਹ ਵੀ। ਬਾਕੀ ਮੇਰੇ ਹੈਗੇ ਆ 6-7 ਦੂਸਰੇ ਬਾਕਸ 'ਚ, ਉਹ ਨਹੀਂ ਦੇਣੇ ਹੈਗੇ। ਆ ਲੈ ਲਾ, ਇਹ ਵੀ ਵਧੀਆ ਹੀ ਵੈਸੇ। ਸੋ ਮੈਨੂੰ ਭੂਤ ਨਾ ਲਾ ਦੀ, ਤੈਨੂੰ ਪਹਿਲਾਂ ਲਾ ਦੇ
ਉਰੇ ਆ, ਉਰੇ ਆ।
ਯਾਰ। ਸ਼ੀਸ਼ਾ ਕਿੱਥੇ? ਇੱਕ ਮਿੰਟ। ਹਾਂ ਹਾਂ, ਲਾ ਲਾ।
ਨਹੀਂ ਯਾਰ, ਤੂੰ ਐਂਡ ਤੇ ਵੇਖਣਾ ਸ਼ੀਸ਼ੇ ਦੇ। ਹਾਂ ਹਾਂ।
ਐਂਡ ਤੇ ਚਲੋ ਠੀਕ ਹੈ। ਲਿਪਸਟਿਕ ਆ ਲਾਈ ਮੇਰੇ, ਆ ਲਾਈ ਲਿਪਸਟਿਕ।
ਉਰੇ ਨੇੜੇ ਆ। ਤੂੰ ਐਂ ਕਰ, ਉਰੇ ਨੇੜੇ ਆ।
ਇੱਕ ਮਿੰਟ ਰੁਕ ਜਾ। ਆ ਲਾਈਨਰ ਹੈ, ਠੀਕ ਹੈ। ਤੂੰ ਨਾ ਇੱਕ ਆ ਵੀ ਕੰਸੀਲਰ ਹੈ ਮੇਰਾ, ਇਹ ਵੀ ਸਾਰਾ ਨਵਾਂ ਸਮਾਨ ਹੀ ਹੈ। ਚੱਲ ਤੇਰੇ ਕੋਲ ਇੰਨੇ ਕੁ ਪ੍ਰੋਡਕਟ ਬਹੁਤ ਨੇ, ਇਹਨਾਂ ਨਾਲ ਵੀ makeup ਹੋ ਜਾਊਗਾ। ਚੱਲ ਕਰ। ਸੋ ਤੁਸੀਂ ਸਮਾਨ ਦੇਖ ਸਕਦੇ ਹੋ, ਬੋਬੀ ਨੂੰ ਮੈਂ ਇੰਨਾ ਕੁ ਦਿੱਤਾ ਹੈ।
ਚੱਲ ਮੈਂ ਆਪੇ ਛੇੜ ਲਾਂਗਾ, ਬਸ ਤੂੰ ਹੁਣ ਤੂੰ ਬਸ।
ਚੱਲ ਕਰ। ਇਹ ਮੇਰੀ ਗੱਲ ਸੁਣ, ਇਹ ਲਾ ਕੇ ਨਾ ਤੇ ਉਹ ਕਰ ਦੀ। ਵੈਸੇ ਦੱਸਣਾ ਨਹੀਂ ਤੈਨੂੰ, ਕਰ ਕਰ ਆਪੇ। ਮੱਖੀ ਚੱਲ ਪਰਾਂ। ਸੋ ਗਾਇਸ, ਇਹ ਮੇਰੇ makeup ਕਰ ਰਹਾ ਹੈ। ਆ ਜਿਹੜੇ ਜਿਹੜੇ ਮੇਰੇ ਪਿੰਪਲ ਦਿਖਦੇ ਪਏ ਨਾ, ਇਹ ਕਲਰ ਨਾਲ ਹਾਈਡ ਕਰ।
ਰੁਕ ਰੁਕ।
ਹਾਂ, ਜਿੱਥੇ ਜਿੱਥੇ ਗਿਆ।
ਫੱਟ ਵੀ ਕਰ ਦੂੰਗੀ।
ਹੱਸੀ ਜਾਂਦੀ ਏ। ਵੀਡੀਓ ਬਣਾਉਣੀ ਬਣਾਉਣੀ।
ਹਾਂ, ਸਹੀ ਗੱਲ ਹੈ। ਸੋ ਗਾਇਜ਼, ਆਪਾਂ ਵਲੌਗ ਦੇ ਉੱਤੇ ਵੌਇਸ ਨਹੀਂ ਮੈਂ ਕਵਰ ਕਰੂੰਗੀ, ਡਾਇਰੈਕਟਲੀ ਤੁਸੀਂ ਦੇਖ ਸਕਦੇ ਹੋ ਜੋ ਹੋ ਰਿਹਾ ਹੈ। ਆਪਾਂ ਕੁਝ ਵੀ ਨਹੀਂ ਛੁਪਾਵਾਂਗੇ। ਆ ਜਿਹੜੇ ਮੇਰੇ ਪਿੰਪਲ ਹੈਗੇ ਆ ਨਾ, ਇਹ ਸਾਰੇ ਹਾਈਡ ਕਰ ਦੇ। ਹੁਣ ਇਹਦੇ ਨਾਲ ਆ ਕਰੀ, ਐ ਕਰੀ, ਇਧਰ ਵੇਖ, ਇਹਦੇ ਨਾਲ ਐ ਕਰੀ।
ਖੜ ਜਾ, ਖੜ ਜਾ, ਅੜੇ ਮੈਨੂੰ ਇੰਨਾ ਤੂੰ ਬਸ ਨਹੀਂ ਬੋਲਣਾ, ਮੈਂ ਆਪੇ ਕਰ ਲਾਂਗਾ।
ਮੈਨੂੰ ਸ਼ੀਸ਼ਾ ਐਂਡ ਤੇ ਮਿਲੇਗਾ ਦੇਖਣ ਨੂੰ। ਗਾਇਜ਼, ਮੈਂ ਇਹਨੂੰ ਕੁਝ ਵੀ ਨਹੀਂ ਦੱਸਿਆ ਹੈਗਾ, ਮੈਨੂੰ ਇਦੋਂ ਪਹਿਲਾਂ ਕੁਝ ਨਹੀਂ ਸਮਝ ਆਇਆ, ਆਪੇ ਕਰੂਗਾ ਮੇਰੇ। ਇਹ ਤੂੰ ਤਾਂ ਐ ਕਰੀ ਜਾਂਦਾ ਜਿਵੇਂ ਕੰਧ ਨੂੰ ਪੇਂਟ ਕਰੀ ਜਾਂਦਾ ਹੁੰਦਾ। ਉਹ ਇੰਨਾ ਕੱਸ ਕੇ ਨਹੀਂ ਲਾਈਦਾ ਹੁੰਦਾ ਬ੍ਰਸ਼ ਬੋਬੀ, ਸਕਿਨ ਹੈ ਮੇਰੀ, ਪੱਥਰ ਥੋੜੀ ਹੈ। ਵਾਲਾਂ ਨੂੰ ਨਾ ਲਾ ਦੀ।
ਅੱਖਾਂ ਕਲੋਜ਼ ਕਰ।
ਸੋ ਗਾਇਜ਼, ਪਤਾ ਨਹੀਂ ਮੈਨੂੰ ਕੀ ਬਣਾ ਰਿਹਾ। ਹੂੰ ਹੂੰ ਚੱਲ ਨਹੀਂ, ਇਹਦੀ ਵਾਰੀ ਹੁਣ।
ਹੁਣ ਆ ਗਈ ਇਹਦੀ ਵਾਰੀ।
ਇਹਦੇ ਨਾਲ ਤਾਂ ਐਂ ਕਰ, ਇਹਨੂੰ ਤਾਂ ਸਹੀ ਤਰ੍ਹਾਂ ਕਰ, ਐਂ ਕਰ।
ਮੈਂ ਆਪੇ ਕਰ ਲਾਂਗਾ, ਤੂੰ ਪਾਸੇ ਹੋ ਜਾ।
ਆ ਜਿਹੜੇ ਮੇਰੇ ਪਿੰਪਲ ਹੈਗੇ ਸੀ, ਹਾਈਡ ਕਰਤੇ ਸਾਰੇ।
ਹੋ ਜਾਣਗੇ।
ਹਾਂ, ਨੀਂਦ ਆ ਰਹੀ ਹੈ ਮੰਮੀ, ਨੀਂਦ ਆ ਰਹੀ ਹੈ ਸੱਚੀ।
ਚੁੱਪ ਚੁੱਪ ਚੁੱਪ। ਲੈ।
ਚੱਲ ਠੀਕ ਹੈ, ਤੂੰ makeup ਆਰਟਿਸਟ ਬਣ ਜਾ। ਬਸ ਬਸ ਬਸ। ਹੁਣ ਕੀ ਕਰੇਗਾ? ਹੁਣ ਆਹ ਲੈ ਲਾ ਤੇ ਇਹਦੇ ਨਾਲ ਦਾ ਬ੍ਰਸ਼ ਕਿੱਥੇ ਆ?
ਇਹਦਾ ਚੱਲ ਇੱਕ ਬ੍ਰਸ਼ ਕਰ ਲਾ, ਦੱਸ ਦੇ ਕਿਹੜਾ ਲੱਗੇਗਾ।
ਬ੍ਰਸ਼ ਕਿੱਥੇ ਸੀ? ਆ ਰਿਹਾ ਇਹਦੇ ਨਾਲ ਦਾ। ਇਹ ਲਾ ਕੇ ਜਿਹੜਾ ਮਰਜ਼ੀ ਰੰਗ ਲੈ ਲਾ, ਲਾ ਦੇ।
ਉਹ ਮੈਂ ਆਪੇ ਲੈ ਲਾਂਗਾ, ਤੂੰ ਬਸ ਤੂੰ ਉੱਧਰ ਵੇਖ।
ਆਹ ਲਿਪਸਟਿਕ ਹੈ ਮੇਰੀ ਤੇ ਆਹ ਤਾਂ ਲਾ ਦੇ ਮੂੰਹ ਤੇ। ਚਲ ਇਹ ਰਹਿਣ ਦੇ,
ਮੈਂ ਨਹੀਂ, ਮੈਨੂੰ ਇਹਦਾ ਬਾਰੇ ਨਹੀਂ ਕੁਝ ਪਤਾ।
ਚੱਲ ਆਪੇ ਲਾ ਦੇ, ਜਿੰਨਾ ਕੁ ਕਰਨਾ ਕਰਦੇ। ਹਰਾ ਲਾਏਗਾ ਰੰਗ?
ਤੂੰ ਅੱਖਾਂ ਬੰਦ ਕਰ ਲਾ ਬਸ, ਐਂਡ ਤੇ ਆਪੇ ਰਿਜ਼ਲਟ ਵੇਖਣਾ ਇਹਨੇ।
ਹਰਾ ਲਾਏਗਾ? ਇੱਥੇ ਥੋੜੀ ਲਾਈ ਹੁੰਦਾ,
ਰੁਕ ਜਾ, ਲੈ ਦੱਸ।
ਇੱਥੇ ਥੋੜੀ ਲਾਈ ਹੁੰਦਾ ਰੰਗ।
ਉਹ ਪੂਰਾ ਰੰਗ ਜੇ ਮੈਂ ਕੱਢਾਂਗਾ, 2 ਮਿੰਟ ਰੁਕ,
ਰਵੀ, ਅੱਖਾਂ ਤੇ ਲਾਈਦਾ ਹੁੰਦਾ ਭਰਾਵਾ,
2 ਮਿੰਟ ਰੁਕ।
ਹਰਾ ਰੰਗ ਥੋੜੀ ਗੱਲਾਂ ਤੇ ਲਾਈਦਾ ਹੁੰਦਾ।
ਉਹ ਰੁਕੇਂਗੀ ਕੀ?
ਸੋ Everyone, ਪਤਾ ਨਹੀਂ ਕੀ ਕਰ ਰਿਹਾ ਹੈ, ਮੈਨੂੰ ਭੂਤ ਹੀ ਨਾ ਬਣਾ ਦੀ ਭਰਾਵਾ। ਹਰਾ ਰੰਗ ਤਾਂ
ਤੂੰ ਚੁੱਪ ਕਰ।
ਬਲੈਂਡ ਐ ਥੋੜੀ ਕਰੀਦਾ ਹੁੰਦਾ, ਐ ਕਰੀਦਾ ਹੁੰਦਾ। ਹਾਂ, ਹਾਂ, ਇਹ ਕਰੀ ਹੁੰਦਾ। ਬਸ ਕਰ ਜਾ ਭਰਾਵਾ।
ਕਿਹੜਾ ਤੇਰੇ ਹਿਸਾਬ ਨਾਲ ਤੈਨੂੰ ਵਧੀਆ ਲੱਗੇਗਾ?
ਜਿਹੜਾ ਮਰਜ਼ੀ, ਥੋੜਾ ਉੱਚਾ ਕਰਕੇ ਦੂਰ ਹੋ ਕੇ।
ਅੱਖਾਂ ਬੰਦ ਰੱਖੀ ਤੂੰ। ਤੂੰ ਕੋਈ ਸ਼ੀਸ਼ੇ ਸ਼ੂਸ਼ੇ ਕਿਤੇ ਨਹੀਂ ਵੇਖਣਾ।
ਓਏ ਹੌਲੀ, ਅੱਖ ਮੇਰੀ ਪੀੜ ਕਰਨ ਲਾਤੀ।
ਹੁਣ ਇੱਕ ਸਾਈਡ ਰਹਿ ਗਈ, ਉਧਰ ਨਹੀਂ ਵੇਖਣਾ ਚੰਗਾ।
ਕਲਰ ਜ਼ਿਆਦਾ ਤਾਂ ਲੱਗ ਜਾਂਦਾ ਕਿ ਇੱਕੋ ਜਿਹਾ ਲਾਈ ਦੋਵਾਂ ਅੱਖਾਂ ਤੇ।
ਇੱਕੋ ਜਿਹੀ ਹੈ।
ਸੋ ਗਾਇਸ, ਤੁਸੀਂ ਦੇਖ ਸਕਦੇ ਹੋ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਦੇਖੋ ਇਦਾਂ ਦੀਆਂ ਫਨੀ ਫਨੀ ਵੀਡੀਓ। ਵੈਸੇ ਮੈਂ ਆਪਣੇ makeup ਨੂੰ ਹੱਥ ਨਹੀਂ ਲਾਉਣ ਦਿੱਤਾ, ਬਟ ਇਹ ਮੇਰਾ ਚੈਲੰਜ ਸੀ ਅੱਜ ਦਾ ਕਿ ਬੋਬੀ ਹੀ ਮੇਰੇ makeup ਕਰੇਗਾ। ਪਤਾ ਨਹੀਂ ਹੁਣ ਕਿਵੇਂ ਦਾ ਮੈਨੂੰ ਬਣਾਏਗਾ।
ਅੱਖਾਂ ਖੋਲ। ਠੀਕ ਹੈ। ਹੁਣ ਅਗਲੀ ਵਾਰੀ।
ਲੱਗਾ ਵੀ ਇਹ। ਇੱਕ ਮਿੰਟ, ਮੇਰੀ ਪੈਲਟ ਦਾ ਕੀ ਹਾਲ ਕਰਤਾ ਈ। ਸਹੀ ਹੈ।
ਹੁਣ ਆ ਪਤਾ ਨਹੀਂ ਕੀ।
ਆ ਅੱਖਾਂ ਬੰਦ ਕਰ, ਅੱਖਾਂ ਬੰਦ ਕਰਕੇ ਰੱਖੀ ਰੱਖ।
ਭੂਤ ਨਾ ਬਣਾ ਦੇ।
ਅੱਖਾਂ ਬੰਦ ਰੱਖ।
ਇਹ ਲਿਕਵਿਡ ਆ, ਲੈ ਲਾ ਪੈਨਸਲ ਵਾਲਾ, ਇਹ ਵੀ ਇਹੀ ਹੈ, ਆ ਲੈ ਲਾ। ਸੋ ਹਾਂਜੀ, ਆ ਜਿਹੜਾ ਹੈਗਾ ਸੀ ਲਿਕਵਿਡ ਸੀ ਇਹ ਵਾਲਾ ਤੇ ਮੈਂ ਪੈਨਸਲ ਵਾਲਾ ਦੇਤਾ।
ਚੱਲ ਚੱਲ, ਅੱਖਾਂ ਬੰਦ, ਅੱਖਾਂ ਬੰਦ ਕਰ ਲਾ।
ਤੇ ਲੱਗ ਗਿਆ ਲਾਈਨ।
ਹਾਂ,
ਬਿੰਦੀ ਵੀ ਲਾ ਦੇ।
ਠੀਕ ਹੈ। ਸ਼ੀਸ਼ਾ ਨਹੀਂ ਵੇਖਣਾ ਚੰਗਾ, ਸ਼ੀਸ਼ਾ।
ਬਿੰਦੀ ਵੀ ਆ ਇੱਥੇ, ਬਿੰਦੀ ਵੀ ਲਾ ਦੇ।
ਬਿੰਦੀਆਂ ਕਿੱਥੇ ਆ?
ਆ ਲਿਪਸਟਿਕ ਲਾਉਣੀ ਹੈ। ਬਿੰਦੀ ਲਾ ਦੇ ਇਹ ਵਾਲੀ। ਲੱਗੀ ਲੱਗੀ ਬਿੰਦੀ।
ਠੀਕ ਹੈ, ਬਿੰਦੀ ਲਾ ਗਈ।
ਹੁਣ ਲਿਪਸਟਿਕ ਵੀ ਲਾ ਦੇ।
ਲਿਪਸਟਿਕ ਹੁਣ ਕਿੱਥੇ ਆ?
ਆ ਰਹੀ। ਇਹ ਰਹਿਣ ਦੇ ਬੋਬੀ, ਤੂੰ ਆਹ ਲਾ ਦੇ, ਦੂਸਰੀ ਲਿਕੁਇਡ ਲਾ ਦੇ। ਇਹ ਲਿਥਣੀ ਨਹੀਂ ਬਾਅਦ ਚ। ਆਹ ਲੈ ਲਾ। ਕੀ ਆਹ ਲੈ ਲਾ, ਆਹ ਲੈ ਲਾ, ਪਿੰਕ ਲੈ ਲਾ।
ਨਹੀਂ, ਮੈਂ ਆਪਦੀ ਪਸੰਦ ਦੀ ਲਾਵਾਂਗਾ।
ਆ ਪਿੰਕ ਲੈ ਲਾ, ਸਮਾਨ ਨਾ ਮੇਰਾ ਖਿਲਾਰ। ਆਹ ਲੈ ਲਾ, ਆ ਸੋਹਣੀ ਹੈ।
ਚੱਲ, ਇੱਕ ਬੁੱਲ ਕਰ ਦੇ ਬਸ। ਅਬੇ ਮੰਨ ਲਾ ਐ
ਐਵੇਂ ਮੰਨ ਲਾ, ਉੱਤੇ ਵੀ ਲਾ, ਉੱਤੇ ਵੀ ਲਾ।
ਚੱਲ ਐ ਕਰ ਲਾ। ਹਾਂ, ਪੂਰੀ ਚੰਗੀ ਤਰ੍ਹਾਂ। ਉਧਰ ਨਾ ਵੇਖ, ਸ਼ੀਸ਼ੇ 'ਚ ਨਾ ਵੇਖਿਆ ਕਰ।
ਸ਼ੀਸ਼ਾ ਮੈਨੂੰ ਦਿਖਿਆ ਹੀ ਨਹੀਂ, ਉਹ ਕਾਲਾ ਸ਼ੀਸ਼ਾ ਹੈ ਬਾਰੀਆਂ ਦਾ।
ਹੁਣ ਕੀ ਰਹਿ ਗਿਆ ਤੇਰੇ ਹਿਸਾਬ ਨਾਲ?
ਹੋਰ ਬਿੰਦੀ ਲਾਤੀ, ਹੁਣ ਬਲਸ਼ਰ ਰਹਿ ਗਿਆ।
ਬਿੰਦੀ ਲੱਗ ਗਈ। ਜਿਹੜੀਆਂ ਜਿਹੜੀਆਂ ਚੀਜ਼ਾਂ ਲੱਗਦੀਆਂ makeup 'ਚ, ਉਹ ਤਾਂ ਮੈਨੂੰ ਦੇ ਦੇ, ਮੈਂ ਲਾ ਲੈਣਾ।
ਆ ਲੈ।
ਇਹ ਕੀ?
ਉਹ ਹੁਣ ਵੱਡਾ ਆ, ਇੱਥੇ ਗੱਲਾਂ ਤੇ ਲੱਗਣਾ।
ਇਹ ਹੁਣ ਗੱਲਾਂ ਤੇ ਲੱਗਣਾ। ਚੱਲ ਠੀਕ ਹੈ, ਪਹਿਲਾਂ ਸਫਾਈ ਕਰ ਲਈਏ।
ਇਹਨਾਂ 'ਚ ਜਿਹੜਾ ਮਰਜ਼ੀ ਰੰਗ ਲਾ ਲਾ।
ਹੋਰ ਨਹੀਂ ਖੁੱਲਦਾ?
ਨਹੀਂ ਬਸ।
ਇਹ ਥੋੜਾ ਜਿਹਾ ਲਾਉਣਾ ਪੈਂਦਾ। ਮੇਰਾ ਤਾਂ ਲੱਗਦਾ ਹੀ ਨਹੀਂ।
ਲੱਗੇਗਾ ਵੀ ਇੰਨਾ ਲਾਤਾ।
ਲੈ ਚੁੱਪ, ਤੂੰ ਵੇਖ ਨਾ ਯਾਰ।
ਐਵੇਂ ਥੋੜੀ ਲਾਈਦਾ ਹੁੰਦਾ ਹੈ।
ਤੇ ਐਵੇਂ ਹੀ ਲਾਈਦਾ।
ਬੋਬੀ ਐਵੇਂ ਨਾ ਬੋਲ। ਇਹ ਇੰਨਾ ਕਿਉਂ ਲਾਈ ਜਾਂਦਾ? ਸੋ Everyone, ਪਤਾ ਨਹੀਂ ਮੇਰਾ ਹਾਲ ਕੀ ਬਣਦਾ ਪਿਆ। ਇਹ ਥੱਲੇ ਨੂੰ ਥੋੜੀ ਲਾਈ ਜਾਂਦਾ, ਉੱਤੇ ਨੂੰ ਲਾਈ ਜਾਂਦਾ ਐਵੇਂ।
ਥੱਲੇ ਨੂੰ ਹੀ ਲਾਈ।
YouTube ਤੇ ਜਾਣੀ ਵੀਡੀਓ, ਐਵੇਂ ਥੋੜੀ ਬੋਲੀਦਾ। ਸੋ Everyone, ਆ ਪਤਾ ਨਹੀਂ ਇੰਨਾ ਕਿਉਂ ਲਾਈ ਜਾਂਦਾ
ਰੁਕ ਜਾ, ਲੈ ਮੈਂ ਆਪ ਤਾਂ makeup ਆਪ ਤਾਂ ਤਿਆਰ ਹੁਣ ਮੈਂ ਕਰਦਾ ਪਿਆ ਤੈਨੂੰ।
ਯਾਰ, ਨੱਕ ਤੇ ਕਿਉਂ ਲਾਈ ਜਾਂਦਾ?
ਨੱਕ ਤੇ ਤਾਂ ਵਧੀਆ ਲੱਗਣਾ। ਰੁਕ ਜਾ, ਰੁਕ ਜਾ, ਥੋੜਾ ਰਹਿ ਗਿਆ, ਥੋੜਾ ਜਿਹਾ ਰਹਿ ਗਿਆ ਹੈ।
ਗਾਇਸ ਗਾਇਸ, ਮੈਂ ਚੈਲੰਜ ਕੀ ਦਿੱਤਾ ਹੈ, ਮੇਰਾ ਜਲੂਸ ਕੱਢ ਰਿਹਾ।
ਹੁਣ ਇੱਧਰ ਕਰ ਮੂੰਹ, ਪਹਿਲਾਂ ਵਿਖਾ ਸਾਰਾ ਆਪਣਾ। ਇਹ ਮੈਂ ਕੀਤਾ ਜੀ, ਦੇਖ ਲਓ।
ਕਿਵੇਂ ਦਾ ਬਣਾਇਆ ਮੈਨੂੰ ਸ਼ੀਸ਼ਾ ਦੱਸੋ। ਆ ਫਿਕਸਰ ਵੀ ਲਾ।
ਥੋੜਾ ਜਿਹਾ ਪਿੱਛੇ ਕਰ।
ਓ ਮੇਰਾ ਫੇਵਰਟ ਹੈ ਫਿਕਸਰ, ਪਤਾ ਕਿੰਨਾ ਮਹਿੰਗਾ ਇਹ ਵਾਲਾ।
ਕੋਈ ਨਹੀਂ, ਕੋਈ ਨਹੀਂ। ਆ ਆ ਆ ਵੀ ਇੱਧਰ।
ਇਹ ਮੈਂ ਆਪੇ ਸਾਂਭ ਲੱਗੀ, ਇੱਥੇ ਪਿਆ ਰਹਿਣ ਦੇ। ਆ ਮੇਰੀ ਪੈਲੇਟ ਮਹਿੰਗੀ ਹੈ, ਆ ਜਿਹੜੀ ਤਾਂ ਬਹੁਤ ਮਹਿੰਗੀ ਹੈ।
ਆ ਹਾਂ, ਇੱਕ ਚੀਜ਼ ਆ ਰਿਹਾ, ਆ ਰਿਹਾ।
ਇਹਦੇ ਨਾਲ ਦਾ ਕੈਪ ਕਿੱਥੇ ਆ? ਇਹ ਮੈਨੂੰ ਫੜਾ ਦੇ। ਰਬੜ ਵੀ ਸੀ ਇੱਥੇ।
ਆ ਇਹਨੂੰ ਹੁਣ ਧੋਣਾ ਧੋਣਾ ਹੀ ਐਵੇਂ ਰੱਖਣਾ?
ਧੋਣਾ ਨਹੀਂ, ਇਹ ਦੂਸਰਾ, ਇਹ ਆਪਣਾ, ਇਹ ਥੋੜੀ ਧੋਈਦਾ ਹੁੰਦਾ। ਆ ਵੇ ਕਿੰਨਾ ਤੂੰ ਖਰਾਬ ਕਰਤਾ, ਵੇ ਕਿੰਨਾ ਲਾਤਾ ਹੈ।
ਚੱਲ ਹਾਂਜੀ, ਆਂਡਾ ਜਿਹਾ ਮਾਰਨਾ ਹੈ। ਮੈਨੂੰ ਪਤਾ ਨਹੀਂ ਕੀ ਕਹੇ।
ਆਂਡਾ।
ਚੱਲ ਚੁੱਪ ਚੁੱਪ।
ਸੋ Everyone, ਬੋਬੀ ਨੂੰ ਬਲੈਂਡ ਕਰਨਾ ਤਾਂ ਮੈਂ ਸਿਖਾ ਦਿੱਤਾ ਹੈ, ਬਾਕੀ ਮੈਨੂੰ ਨਹੀਂ ਪਤਾ ਮੇਰਾ ਰਿਐਕਸ਼ਨ ਕੀ ਹੋਣਾ।
ਚੱਲ ਹੁਣ ਦੱਸੋ ਕੀ ਮਾਰਨਾ ਹੈ, ਕੀ ਰਹਿ ਗਿਆ?
ਆ ਸਪਰੇ।
ਇਹ ਮੂੰਹ ਤੇ ਮਾਰਨੀ?
ਦੂਰ ਕਰਕੇ, ਇੱਥੇ ਦੂਰ ਕਰਕੇ।
ਅੱਖਾਂ ਬੰਦ ਕਰਦਾ।
ਸਾਰੇ ਪੂਰੇ ਲਾ। ਬਸ ਬਸ ਬਸ। ਆ ਓ ਹੋ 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 ਗਿਆ।
ਇੱਕ ਹੁਣ ਮੇਰੇ ਪਸੰਦ ਦੀ ਚੀਜ਼ ਰਹਿ ਗਈ, ਖੜ ਜਾ, ਇਹ ਨਹੀਂ।
ਮਸੰਦ ਨਹੀਂ ਹੁੰਦਾ, ਪਸੰਦ ਹੁੰਦਾ।
ਉਹ ਕਿੱਥੋਂ ਖੋਲਦਾ? ਥੱਲੋਂ ਹੀ ਖੋਲਦਾ ਨਾ।
ਆ ਵੇ ਥੱਲੋਂ ਵੀ ਖੁੱਲਦਾ ਤੇ ਉੱਤੋਂ ਵੀ ਖੁੱਲਦਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਬਸ ਠੀਕ ਹੈ। ਤੂੰ ਉਧਰ ਵੀ ਅੱਖਾਂ ਬੰਦ ਰੱਖ ਬਸ।
ਕੀ ਕਰੀ ਜਾਂਦਾ? ਕੀ ਕਰੀ ਜਾਂਦਾ ਵੇ? ਹਾਂ,
ਚੱਲ ਉਹਦੇ ਨਾਲ ਅੱਖਾਂ ਵਾਲੇ ਨਾਲ ਰੰਗ ਮੈਚ ਕਰਦਾ ਪਿਆ।
ਤੇ ਪਹਿਲਾਂ ਉਹ ਫਿਕਸਰ ਤਾਂ ਮੇਰੀ ਸਕਿਨ ਵਿੱਚ ਤਾਂ ਜਾ ਲੈਣ ਦਿੰਦਾ। ਸੋ Everyone, ਮੈਨੂੰ ਨਹੀਂ ਪਤਾ ਇਹ ਮੈਨੂੰ ਕੀ ਬਣਾ ਰਿਹਾ, ਕੀ ਕਰ ਰਿਹਾ ਏ। ਇਹ ਕੀ
ਉਹ ਨਹੀਂ ਰੁਕ, ਇਹ ਵੀ ਸਟਾਈਲ ਹੁੰਦਾ ਹੈ।
ਨਹੀਂ ਸਟਾਈਲ ਹੁੰਦਾ ਏ। ਮੈਂ ਕੋਈ ਮਸ਼ੀਨ ਆ ਜਿਹੜਾ ਤੂੰ ਮੇਰੀ ਸਰਜਰੀ ਕਰਦਾ ਪਿਆ? ਮੈਂ ਸਕੂਟਰੀ ਆ ਜਿਹੜੀ ਤੂੰ ਸਰਵਿਸ ਕਰਦਾ ਪਿਆ?
ਹੁਣ ਮੈਨੂੰ ਸ਼ੀਸ਼ਾ ਕਦੋਂ ਦਿਖਾਓਗੇ?
ਹੁਣ ਕੀ ਰਹਿ ਗਿਆ? ਹੁਣ ਤੂੰ ਆਪਦੇ ਹਿਸਾਬ ਨਾਲ ਦੱਸ, ਕੁਛ ਰਹਿ ਗਿਆ ਲੱਗਣ ਵਾਲਾ? ਸਾਰਾ ਸਮਾਨ ਜਿਹੜਾ ਹੈਗਾ ਉਹ ਤਾਂ ਮੈਂ ਲਾਤਾ ਹੈ।
ਬਸ ਇਹੀ ਸਮਾਨ ਤੈਨੂੰ ਦੇਣਾ ਸੀ, ਇਹੀ ਲਾਉਣਾ ਸੀ ਤੂੰ ਬਸ। ਹੋ ਗਿਆ makeup?
ਹੋ ਗਿਆ।
ਹੋ ਗਿਆ।
ਹੋ ਗਿਆ। ਹੁਣ ਤੂੰ ਫਾਈਨਲ ਰਿਜ਼ਲਟ ਇਹਨੂੰ ਵਿਖਾਉਣੇ ਆ ਸ਼ੀਸ਼ੇ 'ਚ। ਨਾਲ ਨਾਲ ਕੈਮਰਾ ਲੈ ਚੱਲੀ।
Wait, wait, wait. ਆ ਕੀ ਯਾਰ?
ਇੱਧਰ ਕੈਮਰੇ 'ਚ ਮੂੰਹ।
ਇੱਧਰ ਕਰੀ।
ਕੈਮਰੇ 'ਚ ਮੂੰਹ ਵਿਖਾ।
ਮੈਨੂੰ ਨਹੀਂ ਪਤਾ ਯਾਰ, ਤੂੰ ਜਮਾ।
ਤੂੰ ਆਪੇ ਕਿਹਾ ਸੀਗਾ ਮੈਂ ਚੈਲੰਜ ਕਰਨਾ।
ਆਇਓ ਗਾਇਸ। ਸੋ Everyone, ਮੇਰਾ ਇਹਨੇ ਜਲੂਸ ਕੱਢ ਦਿੱਤਾ ਯਾਰ। ਮੈਨੂੰ ਪਹਿਲੇ ਪਤਾ ਸੀਗਾ। ਆ ਕੀ ਕਰਤਾ ਏ? ਆ ਇਹ ਕੀ ਕਰਦਾ ਕੁੱਤਿਆ?
ਆਇਆ ਪਿੰਡ 'ਚ ਚੱਲੀਏ ਮੰਗਣ।
ਸੋ ਹਾਂਜੀ, ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਕੀਤਾ ਵਾਸ਼, ਤੁਸੀਂ ਦੇਖ ਸਕਦੇ ਹੋ। ਬਟ ਮੈਂ ਤਾਂ ਪੂਰੀ ਉਮੀਦ ਨਾਲ ਬੋਬੀ ਨੂੰ makeup ਦਿੱਤਾ ਸੀ ਕਿ ਬਹੁਤ ਸਾਰੇ ਮੈਸੇਜ ਕਰ ਰਹੇ ਸੀ ਤੁਸੀਂ ਉਹਦੇ ਕਰੋ, ਬਟ ਉਹਦੇ ਮੈਂ ਨਹੀਂ ਕੀਤਾ ਹੈਗਾ, ਹਨਾ। ਚਲੋ ਮੈਂ ਉਹਨੂੰ ਕਿਹਾ ਤੂੰ ਮੇਰੇ ਕਰ ਦੇ makeup, ਪਰ ਉਹਨੂੰ ਨਹੀਂ ਇੰਨਾ ਪਤਾ ਹੈਗਾ ਸੀ ਬੋਬੀ ਨੂੰ। ਮੈਂ ਤਾਂ ਬਹੁਤ ਹੱਸੀ। ਉਸ ਤੋਂ ਬਾਅਦ ਮੈਨੂੰ ਗੁੱਸਾ ਵੀ ਆਇਆ, ਮੈਂ ਕਿਹਾ ਪਤਾ ਨਹੀਂ ਆ ਮੈਨੂੰ ਕੀ ਬਣਾ ਦਿੱਤਾ। ਸੋ Everyone, ਉਸ ਤੋਂ ਬਾਅਦ ਮੈਂ ਫੇਸ ਵਾਸ਼ ਨਾਲ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਸਾਫ਼ ਕੀਤਾ, ਕਲੀਨ ਕੀਤਾ, ਜਿੰਨਾ ਵੀ ਮਤਲਬ ਅੰਦਰ ਮੇਰੇ ਕਲਰ ਗਿਆ ਚਲਿਆ ਸੀ ਨਾ, ਮਤਲਬ makeup ਵਾਲਾ ਜ਼ਿਆਦਾ ਇਹ ਨਹੀਂ ਲਗਾਉਣਾ, ਮਤਲਬ ਕਿ ਮੈਨੂੰ ਨਹੀਂ ਲਗਾਉਣਾ ਇੰਨਾ ਪਸੰਦ ਹੈ। ਸੋ ਬੋਬੀ ਨੇ ਤਾਂ ਜਮਾਂ ਹੀ ਸਾਰੇ ਮੂੰਹ 'ਤੇ ਕਲਰ ਕਰ ਦਿੱਤਾ ਮੇਰੇ। ਸੋ ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਫੇਸ ਵਾਸ਼ ਕਰ ਰਹੀ ਸੀ, ਕੱਢ ਰਹੀ ਸੀ ਸਾਰਾ ਆਪਣਾ ਕਲਰ ਜੋ ਵੀ ਸੀ, makeup ਕੀਤਾ ਸੀ, ਸਾਰਾ ਸਕਿਨ 'ਚੋਂ ਕੱਢ ਰਹੀ ਸੀਗੀ। ਸੋ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਉਮੀਦ ਕਰਦੀ ਹਾਂ ਕਿ ਵਧੀਆ ਲੱਗੀ ਹੋਊਗੀ, ਫਨੀ ਲੱਗੀ ਹੋਊਗੀ। ਸੋ Everyone, ਤੁਸੀਂ ਦੇਖ ਸਕਦੇ ਆ ਚੰਗੀ ਤਰ੍ਹਾਂ ਮੈਂ ਫੇਸ ਵਾਸ਼ ਕੱਢ ਰਹੀ ਸੀ। ਸੋ ਹਾਂਜੀ, ਉਸ ਤੋਂ ਬਾਅਦ ਮੇਰੀ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਆ। Then ਉਸ ਤੋਂ ਬਾਅਦ ਮੈਂ ਆਪਣੀ ਹੋਰ ਵੀ ਸਕਿਨ ਕੇਅਰ ਕਰੂੰਗੀ। Then ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਅਗਲੇ ਵਲੌਗ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਫਨੀ ਤੇ ਵਧੀਆ ਲੱਗਾ ਹੋਊਗਾ। ਬੋਬੀ ਦੇਖੋ ਹੁਣ ਬੈਠਾ ਹੋਇਆ ਗਾਲਾਂ ਗੂਲਾਂ ਖਾ ਕੇ ਮੇਰੇ ਤੋਂ, ਬਟ ਜ਼ਰੂਰ ਦੱਸਿਓ ਕਿੱਦਾਂ ਲੱਗਾ। Bye bye.